ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਹੁਣ ਆਪਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਪਲੀਜ਼, ਤਾਂ ਜੋ ਵੀਡੀਓ 'ਚ ਫੇਰ ਉਤਸ਼ਾਹ ਜਿਹਾ ਪੈਦਾ ਹੁੰਦਾ ਬੰਦੇ 'ਚ ਨਾ ਵੀਡੀਓ ਬਣਾਉਣ ਦਾ। ਕਹਿਣ ਦਾ ਬਹੁਤ ਸਾਰੇ ਮੇਰੇ ਜਿਹੜੇ ਫਰੈਂਡ ਆ ਦੇਖਦੇ ਆ, ਸਾਰੇ ਆਪੋ ਆਪ ਫਰੈਂਡ ਆ ਆਪਣੇ, ਜਿਹੜੇ YouTube ਤੇ ਆਪਾਂ ਕੰਮ ਕਰਦੇ, ਸਾਰੇ ਆਪਣੇ ਫਰੈਂਡ ਹੀ ਹੁੰਦੇ ਹਨਾ, ਤੇ ਆਪਣੇ ਭੈਣ ਭਾਈ ਹੁੰਦੇ ਆ। ਤੇ ਬਾਕੀ ਹੁਣ ਲਓ ਜੀ, ਆਪਾਂ ਤੁਹਾਨੂੰ ਜੈਂਪਰ ਦੇ ਘੇਰੇ ਤੇ ਤੁਸੀਂ ਕਿੱਦਾਂ ਹਨਾ ਆਪਣੇ, ਜੇ ਤੁਹਾਡੇ ਕੋਲ ਸਿੰਪਲ ਸੂਟ ਆ ਤਾਂ ਸਿੰਪਲ ਸੂਟ ਨੂੰ ਤੁਸੀਂ ਕਿੱਦਾਂ ਆਪਣਾ ਪਾਰਟੀ ਵੇਅਰ ਜਾਂ ਜਾਗੋ ਤੇ ਪਾਉਣ ਲਈ ਕਰ ਸਕਦੇ ਆ, ਤੇ ਇਹ ਤੁਹਾਨੂੰ ਆਪਾਂ ਦੱਸਦੇ ਆ। ਤੇ ਜੇ ਆਹ ਮੰਨ ਲਓ ਘੇਰ ਆ ਜੈਂਪਰ ਦਾ ਹਨਾ, ਤੇ ਘੇਰ ਆਪਾਂ 5 ਇੰਚ ਫੱਟਾ ਰੱਖਣਾ ਆਪਾਂ ਹਨਾ। ਆ ਵੀ 5 ਇੰਚ ਥੱਲੇ ਆਪਣਾ, 4 ਇੰਚ ਦੂਜਾ ਆਪਣਾ ਸਾਰਾ ਆ ਥੱਲੇ ਚੌੜਾ ਫੱਟਾ। ਆਹ ਆਪਾਂ ਵਿੱਚ ਲੇਡੀ ਚ ਦੇ ਦੇਣਾ ਆ, 4.5 ਰੱਖ ਲਿਆ ਹਨਾ, 4, 4.5 ਆਪਾਂ ਇੱਧਰੋਂ ਰੱਖ ਲਿਆ। ਇੱਦਾਂ ਸੀਣਾ ਲਾਉਣੀਆਂ ਆ, ਸਾਰੇ ਨਿਸ਼ਾਨ ਲਾ ਕੇ ਆਪਾਂ ਸੀਣਾ ਲਾਉਣੀਆਂ ਆ। ਤੇ ਮੈਂ ਤੁਹਾਨੂੰ ਦੱਸਦੀ, ਆਹ ਆਪਾਂ ਲਾਉਣੇ ਆ 4.5, ਆਹ ਹੋ ਗਿਆ। ਕਿਉਂ ਜੇ ਜੈਂਪਰ ਦਾ ਪੱਲਾ ਪੂਰਾ ਜਾਂ ਜਿੱਦਾਂ ਵੀ ਮਰਜ਼ੀ ਆਪਾਂ ਹਨਾ ਨਿਸ਼ਾਨ ਲਾ ਕੇ ਲਾਉਣੇ ਦਾ ਨਿਸ਼ਾਨ ਲਾ ਕੇ ਹੀ ਆ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਆਹ ਭੰਨਣੀ ਆ, ਭੰਨ ਕੇ ਫੇਰ ਆਪਾਂ ਇਹਦੇ ਉੱਤੇ ਆਹ ਲਾਉਣੀ ਆ। ਫੇਰ ਮੈਂ ਤੁਹਾਨੂੰ ਦੱਸਦੀ ਆ। ਚਾਹੇ ਆਪਾਂ ਫੱਟਾ ਭੰਨਣਾ, ਚਾਹੇ ਆਪਣਾ ਕਿਨਾਰੀ, ਆਪਾਂ ਉਹਨੂੰ ਪਹਿਲਾਂ ਭੰਨਣਾ, ਜੇ ਭੰਨਿਓ ਤਾਂ ਫਿਰ ਠੀਕ ਆ। ਹੁਣ ਆਪਾਂ ਇਹਦੇ ਤੇ ਲਾਉਣੀ ਆ ਆਹ ਸਮੋਸਾ। ਮੇਰੇ ਕੋਲ ਜਰੀ ਸਮੋਸੇ ਜਿਹੇ ਵਾਲੀ ਆ, ਪਲੇਨ ਹੈ ਨੀ ਗੀ, ਜਿਹੜੀ ਗੋਟਾ ਪੱਤੀ ਕਹਿੰਦੇ ਉਹ ਨਹੀਂ ਹੈਗੀ ਮੇਰੇ ਕੋਲ ਆ ਆ। ਇਹ ਆਪਾਂ ਆਹ ਸਮੋਸੇ ਜਿਹੇ ਕੱਟ ਵਿੱਚ ਨੂੰ ਇੱਦਾਂ ਰੱਖਣੇ ਆ ਦੋਨਾਂ ਪਾਸਿਆਂ ਦੇ, ਇੱਧਰੋਂ ਵੀ ਵਿੱਚ ਨੂੰ ਰੱਖਣੇ ਤੇ ਉੱਧਰੋਂ ਜਿੱਥੇ ਨਿਸ਼ਾਨ ਲਾਏ ਪੱਲੇ ਦੇ ਆਪਾਂ ਉੱਪਰਲੇ ਪਾਸੇ, ਉਹ ਵੀ ਵਿੱਚ ਨੂੰ ਰੱਖਣੇ ਆ ਹਨਾ।
ਸਿੰਪਲ ਸੂਟ ਨੂੰ ਤੁਸੀਂ ਜਿੱਦਾਂ ਦਾ ਮਰਜ਼ੀ ਗੋਟਾ ਤੁਹਾਡੇ ਕੋਲ ਚੌੜਾ ਆ ਜਾਂ ਬਰੀਕ ਆ, ਲਾ ਕੇ ਤੁਸੀਂ ਉਹਨੂੰ ਐਨ ਪਾਰਟੀ ਵੀਅਰ ਸੂਟ ਆਪਣਾ ਬਣਾ ਸਕਦੇ ਹੋ। ਹੁਣ ਪਾਰਟੀ ਤੇ ਪਾਉਣ ਲਈ ਬਣਾ ਲਓ, ਜਾਗੋ ਲਈ ਬਣਾ ਲਓ, ਜਾਂ ਕਿਸੇ ਅਖੰਡ ਪਾਠ ਵਗੈਰਾ ਤੇ ਪਾਉਣਾ ਆ, ਉਹ ਤੁਸੀਂ ਆਪਣਾ ਬਣਾ ਸਕਦੇ ਆ। ਸਿੰਪਲ ਸੂਟ ਨੂੰ ਤੁਸੀਂ ਇਸ ਤਰ੍ਹਾਂ ਹੁਣ ਬਣਾ ਸਕਦੇ ਆ ਗੋਟਾ ਲਾ ਕੇ। ਹੁਣ ਆਪਾਂ ਆਹ ਜਿਹੜੇ ਨਿਸ਼ਾਨ ਲਾਏ ਆ 4.5 ਇੰਚ ਤੇ, ਆਹ ਦੇਖੋ, ਇਹ ਤੇ ਆਪਾਂ ਹੁਣ ਇੱਥੇ ਲਾਉਣਾ ਆ। ਇਹਦੇ ਉੱਤੇ ਆਪਾਂ ਲਾਉਣੇ ਐ ਪੈਚ ਕਾਲੇ। ਆਪਾਂ ਤਿੰਨ ਲਾਉਣੇ ਆ, ਤੁਸੀਂ ਜ਼ਿਆਦਾ ਵੀ ਲਾ ਸਕਦੇ ਹੋ, ਉਹ ਤੁਹਾਡੀ ਖੁਸ਼ੀ। ਇੱਕ ਆਪਾਂ ਇੱਦਾਂ ਗੱਭੇ ਲਾ ਦੇਣਾ ਆ ਤੇ ਇੱਕ ਇੱਧਰਲੇ ਪਾਸੇ ਲਾ ਦੇਣਾ ਆ ਤੇ ਇੱਕ ਲਾ ਦੇਣਾ ਆਪਾਂ ਇੱਧਰ, ਤਿੰਨੇ ਲਾ ਦੇਣੇ ਆਪਾਂ। ਤੇ ਇਹਦੇ ਉੱਤੇ ਆਪਾਂ ਲਾਉਣੀ ਆਹ ਜਿਹੜੀ ਆਹ ਪੱਟੀ ਲਾਈ ਹੈ ਨਾ, ਇਹਦੇ ਉੱਤੇ ਆਪਾਂ ਆਹ ਪੱਟੀ ਲਾਉਣੀ ਗੋਟਾ ਪੱਤੀ। ਤੇ ਇਹਨੂੰ ਪਹਿਲਾਂ ਆਪਾਂ ਇੱਦਾਂ ਗਲੂ ਦੇ ਨਾਲ ਚੰਬੇੜਦੇ ਹਾਂ ਹਨਾ, ਤਾਂ ਜੋ ਹਿੱਲੇ ਨਾ।
ਕਿ ਲਾਉਣੀਆਂ ਤਾਂ ਆਪਾਂ ਸੀਣਾ ਆ ਨਾ। ਤੇ ਇੱਕ ਇੱਧਰ। ਤੇ ਹੁਣ ਆਪਾਂ ਇਹਦੇ ਉੱਤੇ ਆਹ ਲਾਉਣੀ ਆ ਗੋਟਾ ਪੱਤੀ। ਇੱਦਾਂ ਆਪਾਂ ਕਰਕੇ ਲਾਉਣੀ ਆ। ਤੁਹਾਡਾ ਕੋਈ ਵੀ ਪਲੇਨ ਸੂਟ ਹੈ ਤਾਂ ਤੁਸੀਂ ਇੱਦਾਂ ਲਾ ਸਕਦੇ ਹੋ, ਉਹਨੂੰ ਪਾਰਟੀ ਵੇਅਰ ਬਣਾ ਸਕਦੇ। ਬਹੁਤ ਵਧੀਆ ਸੂਟ ਆਪਣੇ ਬਣਦੇ ਇੱਦਾਂ ਪਾਰਟੀ ਵੇਅਰ।
ਇੱਦਾਂ ਹੀ ਆਪਾਂ ਤੀਜਾ ਤੇਹਾਂ ਨੂੰ ਲਾਣੀ ਆ।
ਇਹ ਮੈਂ ਤਾਂ ਠੀਕ ਕਰਦੀ ਆ, ਕੱਪੜਾ ਵਿੱਚ ਮੁੜਿਆ ਰਹਿ ਗਿਆ, ਤਾਂ ਫਿਰ ਮੈਨੂੰ ਹੁਣ ਕਰਨਾ ਪਿਆ। ਤੇ ਮੈਂ ਇਹਦੀ ਪਿੱਕ ਵੀ ਤੁਹਾਨੂੰ ਪਾ ਦੂੰਗੀ। ਆ ਵੀ ਪਿੱਕ ਪਾਉਣੀ ਜ਼ਰੂਰੀ ਹੈ, ਫਿਰ ਸੋਹਣਾ ਲੱਗਦਾ ਦੇਖ ਕੇ, ਹਨਾ। ਬਾਏ। ਇਹ ਤੁਸੀਂ ਜੈਂਪਰ ਦੇ ਪੱਲੇ ਤੇ ਬਣਾ ਸਕਦੇ ਆ ਇਦਾਂ ਦਾ ਡਿਜ਼ਾਈਨ, ਕਿਉਂ ਪੱਲੇ ਤੇ ਬਹੁਤ ਸੋਹਣਾ ਲੱਗਣਾ ਹੈ, ਹਨਾ। ਕਿਉਂ ਹੁਣ ਜਿਹੜੀ ਚੀਜ਼ ਆਪਾਂ ਬਣਾਉਣੀ ਆ ਉਹਨੂੰ ਟਾਈਮ ਤਾਂ ਲੱਗਣਾ ਹੀ ਥੋੜਾ ਜਿਹਾ, ਹਨਾ।
ਦੇਖੋ, ਪੈਚ ਇੱਥੇ ਆ ਮੈਂ ਤਿੰਨ ਲਾਏ, ਤਿੰਨਾਂ ਦੇ ਉੱਤੇ ਤੁਸੀਂ ਦੋ ਲਾ ਲਓ, ਦੋ ਦੇ ਉੱਤੇ ਇੱਕ ਲਾ ਲਓ ਤੇ ਬਹੁਤ ਵਧੀਆ ਬਣ ਸਕਦਾ। ਤੇ ਜਿੱਦਾਂ ਮੇਰੇ ਕੋਲ ਹੈ ਨਾ ਮੋਤੀਆਂ ਵਾਲੀ ਵੱਡੀ ਲੈਸ ਆ, ਇਹ ਕੱਪੜੇ ਵਾਲੀ ਆ, ਪੱਟੀ ਵਾਲੀ ਆ, ਨਹੀਂ ਕੱਪੜੇ ਨਹੀਂ ਹੈਗੀ ਦੂਜੀ, ਤੁਸੀਂ ਇੱਦਾਂ ਇਹ ਨਾਲ ਲਾ ਲਓ ਥੱਲੇ, ਹੈ ਨਾ। ਤੇ ਚਾਹੇ ਤੁਸੀਂ ਲਾ ਦਿਓ ਲਮਕਵੀਂ ਜੇ ਮੋਤੀ ਜੇ ਲਾ ਦਿਓ, ਤਾਂ ਉਹ ਤੁਹਾਡੀ ਖੁਸ਼ੀ ਹੈ, ਜਿੱਦਾਂ ਤੁਸੀਂ ਲਾਉਣੀ ਚਾਹੋ ਲਾ ਸਕਦੇ ਹੋ। ਇੱਕ ਮੇਰੇ ਕੋਲ ਲੈਸ ਸੀ ਪਈ, ਕਈ ਵਾਰੀ ਸਮਾਨ ਗਵਾਚ ਜਾਂਦਾ, ਫਿਰ ਲੱਭਦਾ ਨਹੀਂ।
ਸਕਦਾ ਆਹ ਦੇ ਪਈ, ਕੋਲੇ ਪਈ ਆ। ਤੇ ਮੈਂ ਏਦਾਂ ਲਾਈਓ ਆ, ਮੈਂ ਤੁਹਾਨੂੰ ਦੱਸ ਵੀ ਦਿੰਨੀ ਆ। ਆਹ ਦੇਖਾ, ਪੱਤੇ ਜਿਹੇ ਲਾ ਕੇ ਤਾਂ ਇਹ ਏਦਾਂ ਲਾਈਓ ਆਪਾਂ। ਤੇ ਹੁਣ ਜਿਹੜਾ ਰਿਵਾਜ ਚੱਲਿਆ ਉਹ ਏਦਾਂ ਹੀ ਚੱਲਦਾ, ਏਦਾਂ ਟ੍ਰੈਂਡ ਚੱਲਦਾ ਆ। ਤੇ ਆਹ ਏਦਾਂ। ਮੋਤੀ ਆ ਇਹ, ਹੌਲੀ ਲੱਗਣੀ ਆ ਮਾੜੀ ਜਿਹੀ। ਛੋਟੀ ਲਾਉਣੀ ਛੋਟੀ ਲਾ ਲਓ ਇਹ, ਮੋਤੀ ਵੱਡੇ ਲਾਉਣੇ ਵੱਡੇ ਲਾ ਲਓ, ਜ਼ਿਆਦਾ ਲੰਬੇ ਕਰ ਲਓ। ਤੁਸੀਂ ਏਦਾਂ ਜੈਂਪਰ ਆਪਣਾ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।